ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਮੈਂ ਸਾਡੇ ਚੈਨਲ ਰਾਹੀਂ ਸਭ ਦਾ ਧੰਨਵਾਦ ਕਰਦਾ ਅਤੇ ਜਿਹੜੇ ਨਵੇਂ ਆਏ ਹੋ, ਸਾਡੇ ਚੈਨਲ ਨਾਲ ਜੁੜਦੇ ਹੋ, ਤਾਂ ਚੈਨਲ ਨੂੰ ਲਾਇਕ ਤੇ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਅਸੀਂ ਤੁਹਾਨੂੰ ਧਾਰਮਿਕ ਜਾਣਕਾਰੀਆਂ ਦਿੰਦੇ ਰਹੀਏ ਅਤੇ ਧਰਮ ਨਾਲ ਜੋੜਦੇ ਰਹੀਏ, ਤਾਂ ਕਿ ਹਰੇਕ ਜਾਣਕਾਰੀ ਦਾ ਤੁਹਾਨੂੰ ਪਤਾ ਲੱਗੇ। ਅੱਜ ਗੱਲ ਕਰਨ ਜਾ ਰਹੇ ਹਾਂ manukhta_di_sewa। manukhta_di_sewa sab ton waddi sewa ਹੈ। ਆਪਾਂ ਨੂੰ manukhta_di_sewa ਕਰਨੀ ਚਾਹੀਦੀ ਹੈ, ਇਨਸਾਨ ਦੀ ਸੇਵਾ ਕਰਨੀ ਚਾਹੀਦੀ ਹੈ, ਪੱਥਰਾਂ ਦੀ ਨਹੀਂ ਸੇਵਾ ਕਰਨੀ ਚਾਹੀਦੀ। ਤਾਂ ਅੱਜ ਇੱਕ ਮਹਾਨ ਸ਼ਖਸੀਅਤ ਦੀ ਗੱਲ ਕਰਨ ਜਾ ਰਹੇ ਹਾਂ, ਜਿਹੜੇ ਭਾਈ ਗੁਰਪ੍ਰੀਤ ਸਿੰਘ ਜੀ manukhta_di_sewa ਲੁਧਿਆਣੇ ਉਹਨਾਂ ਨੇ ਸੁਪਨੇ ਦਾ ਘਰ ਬਣਾਇਆ, ਸੁਪਨਿਆਂ ਦਾ। ਪਹਿਲਾਂ ਇਹਨਾਂ ਲਵੇ ਇੱਕ ਢਾਬਾ ਲਿਆ ਹੋਇਆ ਸੀ ਕਿਰਾਏ ਦੇ ਉੱਤੇ। ਤਾਂ ਉੱਥੇ ਢਾਬਾ ਜਦੋਂ ਇਹਨਾਂ ਦਾ ਵਧੀਆ ਚੱਲਦਾ ਸੀ, ਉੱਥੇ ਇੱਕ ਇਹਨਾਂ ਨੂੰ ਕੋਈ ਮਰੀਜ਼ ਮਿਲਿਆ। ਤਾਂ ਮਰੀਜ਼ ਮਿਲਿਆ, ਉੱਥੇ ਉਹਦਾ ਇਲਾਜ ਕਰਾ ਕੇ ਰੱਖਿਆ। ਤਾਂ ਇਹਨਾਂ ਦੇ ਮਨ 'ਚ ਫਿਰ ਰੱਬ ਦਾ ਪਿਆਰ ਬੈਠ ਗਿਆ। ਰੱਬ ਦਾ ਪਿਆਰ ਬੈਠਿਆ ਹੋਇਆ ਤਾਂ ਇਹਨਾਂ ਨੇ ਢਾਬਾ ਦਿੱਤਾ ਛੱਡ, ਤਾਂ ਆਪਦੀ ਜ਼ਮੀਨ ਦੇ ਵਿੱਚ ਸੁਪਨਿਆਂ ਦਾ ਬਹੁਤ ਵਧੀਆ ਘਰ ਬਣਾਉਣਾ ਸ਼ੁਰੂ ਕੀਤਾ। ਤਾਂ ਉੱਥੇ ਮਰੀਜ਼ ਜਾਂ ਬੁੱਢੇ ਮਾਤਾਵਾਂ ਜਿਨ੍ਹਾਂ ਨੂੰ ਘਰ ਵਿੱਚੋਂ ਕੱਢਿਆ ਜਾਂਦਾ ਸੀ, ਨਹੀਂ ਸਾਂਭਦੇ ਧੀ ਪੁੱਤ, ਤਾਂ ਉੱਥੇ ਜਾ ਕੇ ਇਹ ਆਪ ਲਿਜਾ ਕੇ ਉਹਨਾਂ ਦੀ ਸੇਵਾ ਸੰਭਾਲ ਕਰਦੇ ਨੇ। ਅਤੇ ਜਿੰਨੇ ਆਪਣੇ ਵਿਧਵਾ ਮਜ਼ਦੂਰੀ ਕਰਾਉਂਦੇ ਨੇ, ਜਿੰਨੇ ਬੱਚਿਆਂ ਤੋਂ ਜਾਂ ਬਜ਼ੁਰਗਾਂ ਤੋਂ, ਨੌਜਵਾਨਾਂ ਤੋਂ ਜਿਹੜੇ ਗੁੱਜਰ ਰੱਖਦੇ ਨੇ ਜਾਂ ਜ਼ਿਮੀਂਦਾਰ, ਉਹਨਾਂ ਤੋਂ ਮੱਧ ਜਿਹੜੇ ਘੱਟ ਦਿਮਾਗ ਦੇ ਬੰਦੇ ਹੁੰਦੇ ਨੇ, ਮੱਧ ਬੁੱਧੀ, ਉਹਨਾਂ ਤੋਂ ਕੰਮ ਕਰਾਉਂਦੇ ਨੇ ਅਤੇ ਇਹ ਉਹਨਾਂ ਤੋਂ ਛੁਡਾ ਕੇ ਲਿਆਉਂਦੇ ਨੇ। ਉਹਨਾਂ ਤੋਂ ਰਿਹਾ ਕਰਾ ਕੇ ਉੱਥੇ ਸੁਪਨਿਆਂ ਦੇ ਘਰ ਵਿੱਚ ਉਹਨਾਂ ਦੀ ਨਵੀਂ ਜ਼ਿੰਦਗੀ ਬਦਲਦੇ ਨੇ, ਤਾਂ ਕਿ ਉਹਨਾਂ ਨੂੰ ਚੰਗਾ ਜੀਵਨ ਜੀ ਸਕਣ। ਇਹ ਬਹੁਤ ਸਾਰੇ ਅੱਜ ਤੱਕ ਮਜ਼ਦੂਰਾਂ ਨੂੰ ਜੋ ਘਰਾਂ 'ਚੋਂ ਲਿਜਾ ਚੁੱਕੇ ਨੇ, ਜਿਹੜੇ ਲੋਕਾਂ ਦੇ ਬੰਧਕ ਬਣਾਏ ਹੋਏ ਤੇ, ਤਾਂ ਕਿ ਇਹ ਸੇਵਾ ਇਹਨਾਂ ਦੀ ਸਫਲ ਹੈ। ਇਹਨਾਂ ਨੇ manukhta_di_sewa ਹੁਣ ਇਹਨਾਂ ਦਾ ਜੋ ਸੁਪਨਿਆਂ ਦਾ ਘਰ ਹੈ ਉਹ ਦੇਖਣ ਯੋਗ ਹੈ। ਵਿੱਚ ਹੌਸਪੀਟਲ ਬਣਾਇਆ ਹੋਇਆ ਅਤੇ ਬਹੁਤ ਰੱਬ ਦੇ ਪਿਆਰ ਕਰਨ ਵਾਲੇ ਬੰਦੇ ਨੇ ਭਾਈ ਗੁਰਪ੍ਰੀਤ ਸਿੰਘ ਜੀ, ਜੋ ਕਿ ਪੂਰਾ ਪੰਜਾਬ 'ਚ ਨਹੀਂ ਪੂਰੇ ਵਰਲਡ 'ਚ ਨਾਂ ਚੱਲਦਾ ਇਹੋ ਜਿਹੇ ਸਮਾਜ ਸੇਵੀਆਂ ਦਾ, ਕਿਉਂਕਿ ਸਮਾਜ 'ਚ ਜੋ ਸੇਵਾ ਹੈ ਇਨਸਾਨ ਦੀ ਉੱਤਮ ਸੇਵਾ ਮੰਨੀ ਜਾਂਦੀ ਹੈ, ਬੰਦੇ ਦੀ ਉੱਤਮ ਸੇਵਾ ਮੰਨੀ ਜਾਂਦੀ ਹੈ ਜੇ ਕੋਈ ਕਰਦਾ ਤਾਂ ਸਤਿਗੁਰ ਇਹੋ ਜਿਹੀ ਸੇਵਾ ਬਖਸ਼ਦਾ ਹੈ। ਤਾਂ ਸਾਨੂੰ ਸੇਧ ਲੈਣ ਦੀ ਲੋੜ ਹੈ ਇਹੋ ਜਿਹੇ ਸਮਾਜ ਸੇਵੀਆਂ ਤੋਂ, ਜਿਹੜੇ ਕਿ ਪਾਰਟੀ ਬਾਜੀ ਤੋਂ ਉੱਠ ਕੇ ਆਪਣੇ ਹੱਥਾਂ ਨਾਲ ਦੂਜੇ ਦਾ ਗੰਦ ਮੰਦ ਕੱਪੜੇ ਧੋ ਕੇ ਉਹਨੂੰ ਨਵ੍ਹਾ ਕੇ ਚੰਗੀ ਸੇਧ ਦਿੰਦੇ ਨੇ, ਤਾਂ ਜੋ ਕਈ ਕਈ ਸਾਲਾਂ ਤੋਂ ਰੁਲਦੇ ਬੇਦਿਮਾਗ ਹੋ ਜਾਂਦਾ ਬੰਦਾ, ਉਹਨੂੰ ਲਿਜਾ ਕੇ ਉੱਥੋਂ ਦਿਮਾਗੀ ਤੌਰ 'ਤੇ ਠੀਕ ਕਰਨਾ ਤਾਂ ਇਹ ਬਹੁਤ ਵੱਡੀ ਗੱਲ ਹੈ। ਉਹਨਾਂ ਨੂੰ ਦਵਾਈ ਦਵਾਉਣੀ, ਰੋਟੀ ਖਵਾਉਣੀ, ਕੱਪੜੇ ਪਹਿਨਾਉਣੇ, ਤਾਂ ਕਿ ਉਹਨਾਂ ਨੂੰ ਵਧੀਆ ਜੀਵਨ ਦਿੰਦੇ ਨੇ ਇਹ ਆਪਦੇ ਸੁਪਨਿਆਂ ਦੇ ਘਰ ਦੇ ਵਿੱਚ। ਤਾਂ ਸਾਨੂੰ ਸਾਰਿਆਂ ਨੂੰ ਲੋੜ ਹੈ ਵੀ ਆਪਾਂ ਸਮਾਜ ਸੇਵੀ ਕੰਮਾਂ ਵੱਲ ਜੁੜੀਏ ਅਤੇ ਅਜਿਹੀਆਂ ਸੰਸਥਾ ਨੂੰ ਵੱਧ ਤੋਂ ਵੱਧ ਸਹਿਯੋਗ ਦਈਏ, ਤਾਂ ਜੋ ਆਪਣਾ ਪੰਜਾਬ ਰੰਗਲਾ ਪੰਜਾਬ ਬਣ ਸਕੇ। ਕਿਉਂਕਿ ਸਰਕਾਰਾਂ ਤਾਂ ਇਹੋ ਜਿਹੇ ਕੰਮ ਕਰਦੀਆਂ ਨਹੀਂ, ਜੇ ਕਰਦੇ ਨੇ ਆਪਣੇ ਅਜਿਹੇ ਇਨਸਾਨ ਮੂਹਰੇ ਹੋ ਕੇ ਕਰਦੇ ਨੇ, ਗੁਰਪ੍ਰੀਤ ਵਰਗੇ ਰੱਬ ਦੇ ਬੰਦੇ ਜੋ ਕਿ ਚੰਗੀ ਸੇਵਾ ਕਰਦੇ ਨੇ, ਚੰਗੇ ਇਨਸਾਨ ਨੇ, ਚੰਗੇ ਕਿਸੇ ਵੀ ਪਾਰਟੀ ਤੋਂ ਇਹ ਕਿਸੇ ਵੀ ਪਾਰਟੀ ਤੋਂ ਵੱਲ ਨਹੀਂ ਕਰਦੇ ਮੂੰਹ, ਤਾਂ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਨਾਂ ਨੇ ਆਪਦੀ ਸੇਵਾ ਚਲਾਈ ਹੋਈ ਹੈ, ਤਾਂ ਕਿ ਇਹਨਾਂ ਦਾ ਆਪਾਂ ਸਹਿਯੋਗ ਕਰੀਏ ਵੱਧ ਤੋਂ ਵੱਧ। ਅਜਿਹੇ ਸਾਨੂੰ ਲੋੜ ਹੈ ਆਪਣੇ ਜੋ ਜੀਵਨ ਬਤੀਤ ਕਰਦੇ ਹਾਂ ਤਾਂ ਵਧੀਆ ਚੰਗਾ ਇਹ ਇੱਕ ਦੂਜੇ ਦਾ ਸੇਵਾ ਕਰਦੇ ਨੇ, ਚਾਹੇ ਯੂਪੀ ਦਾ ਚਾਹੇ ਬਿਹਾਰ ਦਾ, ਕਿਸੇ ਵੀ ਜਾਤੀ ਨਾਲ ਸੰਬੰਧਿਤ ਹੈ, ਸਭ ਨੂੰ ਚੰਗੀ ਸੇਧ ਦਿੰਦੇ ਨੇ, ਆਪਦੇ ਹੱਥਾਂ ਦੇ ਨਾਲ ਸੇਵਾ ਕਰਦੇ ਨੇ। ਆਪਦੀ ਜ਼ਮੀਨ ਦੇ ਵਿੱਚ ਇਹਨਾਂ ਨੇ ਮਨੁੱਖਤਾ ਦੀ ਸੇਵਾ ਦਾ ਜੋ ਸੁਪਨਾ ਘਰ ਬਣਾਇਆ ਹੋਇਆ, ਤਾਂ ਜੋ ਸੇਵਾ ਚੱਲੀ ਜਾਂਦੀ ਹੈ। 250-300 ਦੇ ਕਰੀਬ ਇਹਨਾਂ ਲਵੇ ਬੰਦਾ ਹੁਣ ਤੱਕ ਰਹਿੰਦਾ ਹੈ। ਬੱਚੇ, ਬਜ਼ੁਰਗ, ਮਾਤਾਵਾਂ ਜੋ ਕਿ ਉੱਥੇ ਸੁਪਨਿਆਂ ਦੇ ਘਰ ਵਿੱਚ ਆਨੰਦ ਮਾਣਦੇ ਨੇ। ਤਾਂ ਕਿ ਸਾਨੂੰ ਲੋੜ ਹੈ ਸਮਾਜ ਦੀ ਸੇਵਾ ਕਰੀਏ। ਸਮਾਜ ਸੇਵੀ ਉਹੀ ਹੈ ਜੋ ਸਮਾਜ ਦੀ ਸੇਵਾ ਕਰਦਾ ਹੈ, ਸਮਾਜ ਦੀ ਉੱਤਮ ਸੇਵਾ। ਇਸ ਲਈ ਸਾਨੂੰ ਸਾਰਿਆਂ ਨੂੰ ਪਾਰਟੀ ਬਾਜੀ ਤੋਂ ਉੱਠ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਤਾਂ ਜੋ ਇਹ ਹੋਰ ਇਸ ਸੇਵਾ ਨੂੰ ਮੁਕੰਮਲ ਕਰ ਸਕਣ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।